ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਦੇ ਸਾਰੇ ਬੱਚਿਆਂ ਨੂੰ ਵੈਰੀ ਗੁੱਡ ਮਾਰਨਿੰਗ। ਯਾਸਨ ਅਲੀ ਸਾਹਿਬ, ਪ੍ਰਿੰਸੀਪਲ ਸਾਹਿਬ, ਐਡਵੋਕੇਟ ਸਾਹਿਬ ਤੇ ਅਰਸ਼ਦ ਅਲੀ ਸਾਹਿਬ, ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਦੇਣਾ ਚਾਹੁੰਦਾ ਅਰਸ਼ਦ ਅਲੀ ਸਾਹਿਬ ਦਾ, ਜਿਹੜੇ ਜਨਰਲ ਸੈਕਟਰੀ ਨੇ ਨੈਸ਼ਨਲ ਵੈਲਫੇਅਰ ਮੂਵਮੈਂਟ, ਜਿਹੜੇ ਇਹਨਾਂ ਨੇ ਇੱਕ ਮੂਵਮੈਂਟ ਸਟਾਰਟ ਕੀਤੀ ਹੈ, ਜਿਸ ਵਿੱਚ ਕਰੀਅਰਸ ਨੂੰ ਡਾਇਰੈਕਸ਼ਨ ਦੇਣ ਦੇ ਲਈ ਬੱਚਿਆਂ ਨੂੰ ਲੈਕਚਰਸ ਦਾ ਇੱਕ ਪ੍ਰੋਸੈਸ ਸ਼ੁਰੂ ਕੀਤਾ ਹੈ, ਜੋ ਕਿ ਇਹ ਕਾਉਂਸਲਿੰਗ ਸੈਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਇਹ ਪਿਛਲੇ ਕਈ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਆਪਾਂ ਜਦੋਂ ਕਰੀਅਰ ਅੱਗੇ ਚੂਜ਼ ਕਰਨਾ ਹੁੰਦਾ ਹੈ ਤਾਂ ਆਪਾਂ ਨੂੰ ਸਹੀ ਡਾਇਰੈਕਸ਼ਨ ਨਹੀਂ ਮਿਲ ਪਾਉਂਦੀ। ਸੋ ਇਸ ਪ੍ਰੋਸੈਸ ਰਾਹੀਂ ਜੋ ਇਹ ਇੱਕ ਸੈਸ਼ਨ ਹੈ, ਤਾਂ ਇਸ ਤਰ੍ਹਾਂ ਰਿਪੀਟਿਡ ਸੈਸ਼ਨਸ ਜਿਹੜੇ ਅ, ਯਾਸਿਨ ਅਲੀ ਸਾਹਿਬ ਆਰਗੇਨਾਈਜ਼ ਕਰ ਰਹੇ ਹਨ, ਉਸ ਨਾਲ ਸਾਰੇ ਸਟੂਡੈਂਟਸ ਨੂੰ, ਜੋ ਕਿ ਇਹ ਸਹੀ ਟਾਈਮ ਹੈ ਤੁਹਾਨੂੰ ਇੱਕ ਕਰੀਅਰ ਚੂਜ਼ ਕਰਨ ਦਾ, ਤਾਂ ਉਹ ਇੱਕ ਸਹੀ ਡਾਇਰੈਕਸ਼ਨ ਤੁਸੀਂ ਡਿਸਾਈਡ ਕਰ ਪਾਓਗੇ ਆਪਣੇ ਲਾਈਫ ਦੇ ਵਿੱਚ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਤੁਹਾਡਾ, ਸ਼ਾਰਟ ਵਿੱਚ ਹੀ ਆਪਣੀ ਗੱਲ ਕਹੂੰਗਾ ਕਿ ਆਪਣੇ ਕਰੀਅਰ ਦੇ ਵਿੱਚ ਆਪਾਂ ਨੂੰ ਯੂਜੂਅਲੀ ਦੋ ਵਾਰ ਆਪਾਂ ਆਪਣੇ ਕਰੀਅਰ ਨੂੰ ਡਾਇਰੈਕਸ਼ਨ ਦਿੰਦੇ ਆ। ਸਕੂਲ ਦੇ ਵਿੱਚ ਜਿਹੜਾ ਕਿ ਤੁਹਾਡਾ ਹੁਣ ਦਾ ਟਾਈਮ ਚੱਲ ਰਿਹਾ, ਅਰਾਊਂਡ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਇਸ ਇਸ ਟਾਈਮ ਦੇ ਵਿੱਚ, ਜੋ ਕਿ ਆਪਾਂ ਆਪਣਾ ਮੇਨ ਜੋ ਆਪਣੀ ਐਜੂਕੇਸ਼ਨ ਦਾ ਇੱਕ ਬੇਸ ਰੱਖਣ ਦੇ ਲਈ ਜੋ ਆਪਾਂ ਇੱਕ ਪੜ੍ਹਾਈ ਚੂਜ਼ ਕਰਨੀ ਹੈ, ਜੋ ਗ੍ਰੈਜੂਏਸ਼ਨ ਚੂਜ਼ ਕਰਨੀ ਹੈ। ਸੋ ਇਹ ਪਹਿਲਾ ਫੇਜ਼ ਇਹ ਹੈ ਤੁਹਾਡਾ। ਇਸ ਫੇਜ਼ ਦੇ ਵਿੱਚ ਤੁਸੀਂ ਸਹੀ ਇੱਕ ਡਿਸੀਜਨ ਲੈ ਲਿਆ ਕਿ ਮੈਂ ਕਿਸ ਵਿੱਚ ਆਪਣੀ ਪੜ੍ਹਾਈ ਕਰਾਂਗਾ, ਤਾਂ ਉੱਥੇ ਤੁਹਾਡਾ ਮਤਲਬ ਇੱਕ for future, for next thirty forty fifty years, ਜੋ ਤੁਹਾਡੇ ਸਾਰੀ ਲਾਈਫ ਹੈ, ਉਹ ਤੁਹਾਡੀ ਉੱਥੇ ਤੁਹਾਡਾ ਇੱਕ ਬੇਸ ਬਣ ਜਾਏਗਾ ਐਜੂਕੇਸ਼ਨ ਦਾ। ਸੋ ਪਿੱਛੇ ਚਾਹੇ ਤੁਹਾਡੀ ਕਿਸੇ ਵੀ ਟਾਈਪ ਦੀ ਮਤਲਬ ਪੜ੍ਹਾਈ ਰਹੀ ਹੋਵੇ, ਅੱਠਵੀਂ, ਨਾਇੰਥ ਤੱਕ, ਸੱਤਵੀਂ ਤੱਕ, ਜਿਵੇਂ ਵੀ ਰਹੀ ਹੋਵੇ, ਚਾਹੇ ਤੁਸੀਂ ਨੱਬੇ ਅੱਸੀ ਨਹੀਂ ਲੈਂਦੇ, ਸੱਠ ਸੱਤਰ ਪਰਸੈਂਟ ਲੈਂਦੇ ਹੋ, that doesn't matter. ਤੁਸੀਂ ਹੁਣ ਕੀ ਇਹ ਦੋ ਤਿੰਨ ਸਾਲਾਂ ਦੇ ਵਿੱਚ ਕਰੋਗੇ, ਉਹ ਤੁਹਾਨੂੰ ਇੱਕ ਪ੍ਰੋਪਲਸ਼ਨ ਦਊਗਾ, ਤੁਹਾਨੂੰ ਇੱਕਦਮ ਅੱਗੇ ਲੈ ਕੇ ਜਾਊਗਾ। ਸੋ ਬੇਸਿਕਲੀ ਮੇਰਾ ਇੱਕ ਤਾਂ ਪਹਿਲਾਂ ਇਹ ਕਹਿਣਾ ਹੈ ਕਿ ਤੁਸੀਂ ਇੱਕ ਸਹੀ ਆਪਣੀ ਗ੍ਰੈਜੂਏਸ਼ਨ ਚੂਜ਼ ਕਰੋ। ਉਸ ਲਈ ਇਹ ਹੈ ਕਿ ਵੀ ਤੁਸੀਂ ਮੈਕਸਿਮਮ ਮੈਕਸਿਮਮ ਕੰਸਲਟ ਕਰੋ ਆਪਣੇ ਸੀਨੀਅਰਸ ਨੂੰ, ਆਪਣੇ ਟੀਚਰ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ, ਆਪਣੇ ਫੈਮਿਲੀ ਦੇ ਵਿੱਚ। ਸਿਰਫ ਡਿਸੀਜਨ ਤੁਹਾਡਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਵੀ ਮੇਰੇ ਫਰੈਂਡਸ, ਅਸੀਂ ਤਿੰਨ ਚਾਰ ਫਰੈਂਡਸ ਆ, ਬਾਕੀ ਇਹ ਮੈਡੀਕਲ ਲੈ ਰਹੇ ਆ ਜਾਂ ਨਾਨ ਮੈਡੀਕਲ ਲੈ ਰਹੇ ਆ, ਮੈਂ ਵੀ ਇਸ ਤਰ੍ਹਾਂ ਲੈ ਲਾਂ। ਸੋ ਕਾਈਂਡਲੀ ਇਸ ਤਰ੍ਹਾਂ ਨਾ ਕਰਿਓ। ਥੋੜਾ ਜਿਹਾ ਉਹਦੇ ਬਾਰੇ ਪੜ੍ਹ ਕੇ, ਸੋਚ ਕੇ, ਸਭ ਕੁਝ ਅਵੇਲੇਬਲ ਹੈ, ਆਨਲਾਈਨ ਵੀ ਅਵੇਲੇਬਲ ਹੈ, ਤੁਸੀਂ ਉਹਦੇ ਬਾਰੇ ਸਾਰਾ ਸਟੱਡੀ ਕਰਕੇ ਫਿਰ ਤੁਸੀਂ ਆਪਣਾ ਨੈਕਸਟ ਚੂਜ਼ ਕਰੋ ਕਿ ਤੁਸੀਂ ਇਹਦੇ ਵਿੱਚ ਕੀ ਅੱਗੇ ਪ੍ਰੋਸਪੈਕਟਸ ਨੇ, ਕਿਹੜੀਆਂ ਜੌਬਸ ਮਿਲਦੀਆਂ ਨੇ, ਕੀ ਇਹ ਜੌਬ ਮੈਂ ਕਰ ਸਕਦਾ, ਕੀ ਇਹ ਮੈਨੂੰ ਇੰਟਰਸਟ ਦਿੰਦੀ ਹੈ ਜੌਬ, ਇਹ ਇਹਦੇ 'ਚ ਰਿਟਰਨਸ ਕੀ ਹੈ, ਮੇਰੇ ਫੈਮਿਲੀ ਨਾਲ ਕੀ ਇਹਦਾ ਫਾਇਦਾ ਹੈ। ਸੋ ਬੇਸਿਕਲੀ ਤੁਸੀਂ ਉਹ ਇੱਕ ਡਿਸੀਜਨ ਜਿਹੜਾ ਤੁਸੀਂ ਹੁਣ ਲੈਣਾ ਹੈ, ਜਦੋਂ ਡਿਸੀਜਨ ਲੈ ਲਿਆ ਤਾਂ ਫਿਰ ਟੋਟਲੀ ਜਾਂ ਦੋ ਤਿੰਨ ਸਾਲ ਤੁਸੀਂ ਉਸ ਪੜ੍ਹਾਈ ਦੇ ਵਿੱਚ ਆਪਣੇ ਲਗਾਓ।
ਜੇ ਕੋਈ ਚੀਜ਼ ਕਲੀਅਰ ਨਹੀਂ ਹੁੰਦੀ, ਟੀਚਰਸ ਕੋਲ ਜਾਓ, ਆਨਲਾਈਨ ਚੈੱਕ ਕਰੋ, ਜਿਵੇਂ ਵੀ ਜਿਹੜੇ ਵੀ ਮਾਧਿਅਮ ਤੁਹਾਡੇ ਹੈਗੇ ਆ, ਬੁੱਕਸ ਨੂੰ ਕੰਸਲਟ ਕਰੋ, ਤਾਂ ਉਸ ਨੂੰ ਹੋਰ ਉਸ ਨੂੰ ਰਿਫਾਈਨ ਕਰੀ ਜਾਓ ਤਾਂ ਕਿ ਤੁਸੀਂ ਉਸ ਆ ਸਕੋ ਉਸ ਨੂੰ ਕਲੀਅਰ ਕਰਨ ਦੇ ਲਈ, ਕਿਉਂਕਿ ਤੁਸੀਂ ਅੱਗੇ ਐਗਜ਼ਾਮ ਫੇਸ ਕਰਨਾ ਹੈ ਕੋਈ ਨਾ ਕੋਈ, ਕੋਈ ਮੈਡੀਕਲ ਦਾ, ਨਾਨ ਮੈਡੀਕਲ ਦਾ ਜਾਂ ਅਦਰਵਾਈਜ਼ ਕੋਈ ਵੀ। ਸੈਕਿੰਡ ਤੁਹਾਡਾ ਇੱਕ ਫੇਜ਼ ਆਉਂਦਾ ਹੈ ਜਦੋਂ ਤੁਹਾਡੀ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਆਪਣੇ ਜੌਬ ਲੱਗਣੀ ਹੈ। ਉਹ ਫੇਜ਼ ਲੇਟਰ ਔਨ ਫੇਜ਼ ਹੈ। ਜਦੋਂ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਹੈ, ਫਿਰ ਤੁਸੀਂ ਇੱਕ ਜੌਬ ਲਈ ਟਰਾਈ ਕਰਦੇ ਹੋ, ਤਾਂ ਫਿਰ ਇੱਕ ਤੁਹਾਨੂੰ ਇੱਕ ਕੰਪੀਟੀਸ਼ਨ ਫੇਸ ਕਰਨਾ ਪੈਂਦਾ ਹੈ। ਤਾਂ ਉਦੋਂ ਤੁਸੀਂ ਕਿਵੇਂ ਸਾਲ ਦੋ ਸਾਲ ਕਿਵੇਂ ਤੁਸੀਂ ਕੰਪੀਟ ਕਰਕੇ ਅ, ਅ, ਕਿਸੇ ਜੌਬ ਦੇ ਵਿੱਚ ਆਉਂਦੇ ਹੋ, ਤਾਂ ਉਹ ਤੁਹਾਡਾ ਫਾਈਨਲ ਫੇਜ਼ ਹੀ ਮੈਂ ਕਹੂੰਗਾ, ਉਹ ਤੁਹਾਡੀ ਇੱਕ ਲਾਈਫ ਦਾ ਉਹ ਸੈੱਟ ਕਰ ਦਿੰਦਾ ਹੈ ਫॉर ਫਿਊਚਰ, ਆਉਣ ਵਾਲੇ ਟਾਈਮ ਦੇ ਵਿੱਚ। ਸੋ ਬੇਸਿਕਲੀ ਦੋ ਫੇਜ਼ ਨੇ। ਮੈਂ ਉਹ ਫੇਜ਼ ਦੇ ਆਪਾਂ ਬਾਅਦ ਚ ਉਹ ਉਹ ਇਸ ਤਰ੍ਹਾਂ ਇੰਨੇ ਪੜ੍ਹਨਾ ਇੰਪੋਰਟੈਂਟ ਨਹੀਂ, ਕਿਉਂਕਿ ਤੁਹਾਡਾ ਏਜ ਜ਼ਿਆਦਾ ਹੈ। ਸੋ ਬੇਸਿਕਲੀ ਇਹਦੇ ਵਿੱਚ ਵੀ ਮੈਂ ਐਜੂਕੇਸ਼ਨ ਦੀ ਹੀ ਗੱਲ ਇਸ ਕਰਕੇ ਇੰਪੋਰਟੈਂਸ ਦੀ ਇੱਕੋ ਹੀ ਗੱਲ ਕਰਾਂਗਾ ਕਿ ਸਿਰਫ ਐਜੂਕੇਸ਼ਨ ਨਾਲ ਇਹੀ ਨਹੀਂ ਕਿ ਵੀ ਆਪਾਂ ਕੋਈ ਆਫੀਸਰ ਬਣਨਾ ਹੈ, ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਐਡਵੋਕੇਟ ਬਣਨਾ ਹੈ, ਜਾਂ ਅਦਰਵਾਈਜ਼ ਵੀ ਤੁਸੀਂ ਐਜੂਕੇਸ਼ਨ ਦੇ ਵਿੱਚ ਹਰ ਸਬਜੈਕਟ ਵਿੱਚ ਐਕਸੈਲ ਕਰਦੇ ਹੋ, ਤਾਂ ਤੁਸੀਂ ਕੁਝ ਵੀ ਲਾਈਫ ਦੇ ਵਿੱਚ ਕਰਦੇ ਹੋ ਤਾਂ ਤੁਹਾਨੂੰ ਉਹਦਾ ਫਾਇਦਾ ਹੁੰਦਾ ਹੀ ਹੁੰਦਾ ਹੈ। ਉਹ ਤੁਹਾਨੂੰ ਲੇਟਰ ਔਨ ਸਟੇਜਿਸ 'ਚ ਪਤਾ ਲੱਗੂਗਾ। ਕਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਹਿਸਟਰੀ ਦਾ ਕੀ ਫਾਇਦਾ, ਹਿਸਟਰੀ ਪਹਿਲਾਂ ਹੋ ਚੁੱਕੀ ਹੈ, ਉਹ ਕਿਉਂ ਪੜ੍ਹ ਰਹੇ ਹਾਂ ਆਪਾਂ? ਮੈਥਸ ਦੇ ਫਾਰਮੂਲਾਜ਼ ਦਾ ਕੀ ਫਾਇਦਾ? ਆਪਾਂ ਕਈ ਵਾਰ ਇਸ ਤਰ੍ਹਾਂ ਕੁਐਸਚਨਿੰਗ ਕਰਦੇ ਹਾਂ ਨਾ। ਸੋ ਬੇਸਿਕਲੀ ਇਹ ਚੀਜ਼ਾਂ ਦਾ ਇਹ ਤੁਹਾਨੂੰ ਇੰਟੈਲੈਕਚੁਅਲੀ ਕਿਵੇਂ ਤੁਹਾਨੂੰ ਇੰਪਰੂਵ ਕਰਦੀਆਂ ਨੇ, ਇਹ ਤੁਹਾਨੂੰ ਵਿਦ ਲਾਈਫ ਪਤਾ ਲੱਗਦੀਆਂ। ਸੋ ਤੁਸੀਂ ਹਰ ਸਬਜੈਕਟ ਨੂੰ ਵਧੀਆ ਤਰੀਕੇ ਨਾਲ ਸਟਰੋਂਗਲੀ ਪੜ੍ਹੋ ਤੇ ਆਪਣਾ ਜਿਹੜਾ ਹੁਣ ਤੋਂ ਪ੍ਰੈਪਰੇਸ਼ਨ ਸ਼ੁਰੂ ਕਰ ਦਿਓ ਥੋੜੀ ਥੋੜੀ ਕਿ ਤੁਸੀਂ ਕੀ ਕਿਹੜਾ ਕੰਪੀਟੀਟਿਵ ਐਗਜ਼ਾਮ ਫੇਸ ਕਰਨਾ ਹੈ। ਮੈਂ ਥੋੜਾ ਜਿਹਾ ਮੈਂ ਆਪਣੇ ਬਾਰੇ ਦੱਸੂਗਾ। ਜਦੋਂ ਮੈਂ ਪਲੱਸ ਵਨ, ਪਲੱਸ ਟੂ, ਟੈਂਥ ਵਿੱਚ ਸੀਗਾ, ਤਾਂ ਅ, ਮੈਂ ਤੁਹਾਨੂੰ ਰਿਲੇਟ ਤਾਂ ਕਰ ਰਿਹਾ ਕਿ ਤਾਂ ਕਿ ਤੁਹਾਨੂੰ ਡਿਸੀਜਨ ਮੇਕਿੰਗ ਦੇ ਵਿੱਚ ਹੈਲਪ ਹੋਏ। ਮੈਂ ਡਿਸੀਜਨ ਲੈਣਾ ਸੀ ਕਿ ਵੀ ਮੈਂ ਮੈਡੀਕਲ ਲੈਣੀ ਹੈ, ਨਾਨ ਮੈਡੀਕਲ ਜਾਂ ਹੋਰ ਕੋਈ ਆਪਸ਼ਨ। ਸੋ ਮੈਂ ਮੈਡੀਕਲ ਚੂਜ਼ ਕੀਤਾ। ਮੈਡੀਕਲ ਇਸ ਲਈ ਨਹੀਂ ਮੈਂ ਕਿਉਂਕਿ ਮੇਰਾ ਮੈਥਸ ਵੀ ਸਟਰੋਂਗ ਜ਼ਿਆਦਾ ਸੀਗਾ, ਬਟ ਸਟਿਲ ਮੈਂ ਮੈਡੀਕਲ ਚੂਜ਼ ਕੀਤਾ ਕਿਉਂਕਿ ਮੈਨੂੰ ਮੈਡੀਕਲ ਲਾਈਨ ਇੰਟਰਸਟ ਕਰਦੀ ਸੀ ਜ਼ਿਆਦਾ। ਮੈਨੂੰ ਮਤਲਬ ਜੋ ਮੈਂ ਪੜ੍ਹਿਆ ਉਸ ਟਾਈਮ, ਮੈਨੂੰ ਠੀਕ ਲੱਗਿਆ ਮੈਡੀਕਲ ਦਾ। ਸੋ ਮੈਡੀਕਲ ਦੇ ਵਿੱਚ ਪਲੱਸ ਵਨ, ਪਲੱਸ ਟੂ ਤੋਂ ਬਾਅਦ ਮੈਂ ਅ, ਪਹਿਲਾਂ ਹੁਣ ਨੀਟ ਐਗਜ਼ਾਮ ਹੁੰਦਾ ਹੈ, ਫਿਰ ਪੀਐਮਟੀ ਐਗਜ਼ਾਮ, ਤੁਹਾਨੂੰ ਸ਼ਾਇਦ ਪਤਾ ਹੋਵੇਗਾ, ਪ੍ਰੀ ਮੈਡੀਕਲ ਟੈਸਟ ਹੁੰਦਾ ਸੀਗਾ। ਫਿਰ ਮੈਂ ਉਹ ਪ੍ਰੀ ਮੈਡੀਕਲ ਟੈਸਟ ਐਗਜ਼ਾਮ, ਉਹਦੇ ਲਈ ਮੈਂ ਪ੍ਰੈਪਰੇਸ਼ਨ ਕੀਤੀ। ਸੋ ਉਸ ਪ੍ਰੈਪਰੇਸ਼ਨ ਦੇ ਵਿੱਚ ਤੁਸੀਂ ਅ, ਆਪਣੇ ਇਸ ਤੋਂ ਇਲਾਵਾ, ਸਕੂਲ ਤੋਂ ਇਲਾਵਾ ਤੁਸੀਂ ਆਪਣੇ ਕੋਈ ਨਾ ਕੋਈ ਕੋਚਿੰਗ ਇੰਸਟੀਚਿਊਟਸ ਜੁਆਇਨ ਕਰ ਸਕਦੇ ਹੋ ਜਾਂ ਫਿਰ ਕੋਈ ਆਨਲਾਈਨ ਕੋਚਿੰਗ ਲੈ ਸਕਦੇ ਹੋ, ਜੋ ਤੁਹਾਨੂੰ ਫਿੱਟ ਪੈਂਦਾ ਹੈ। ਮੈਂ ਉਸ ਟਾਈਮ ਆਨਲਾਈਨ ਕੋਚਿੰਗ ਨਹੀਂ ਹੁੰਦੀਆਂ ਸੀਗੀਆਂ, ਤਾਂ ਮੈਂ ਰੈਗੂਲਰ ਕਲਾਸਿਸ ਲੈ ਕੇ ਮੈਂ ਪੀਐਮਟੀ ਐਗਜ਼ਾਮ ਦਿੱਤਾ, ਤਾਂ ਮੈਂ ਮੈਨੂੰ ਮੈਨੂੰ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਮਿਲੀ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ, ਰਜਿੰਦਰਾ ਹਸਪੀਟਲ, ਸ਼ਾਇਦ ਤੁਸੀਂ ਸੁਣਿਆ ਹੋਵੇਗਾ।
ਸੋ ਮੈਂ ਉੱਥੋਂ ਐਮਬੀਬੀਐਸ ਕੀਤੀ, ਤਾਂ for five five and half years ਮੈਂ ਉੱਥੇ ਅ, ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ। ਸੋ then again ਮੈਂ ਜਿਹੜੀ ਦੂਜੇ ਫੇਜ਼ ਦੀ ਗੱਲ ਕਰ ਰਿਹਾ, ਤਾਂ ਫਿਰ ਉਸ ਫੇਜ਼ ਦੇ ਵਿੱਚ ਮੈਂ ਆਪਣਾ ਅੱਗੇ ਨੈਕਸਟ ਕਰੀਅਰ ਡਿਸਾਈਡ ਕਰਨਾ ਸੀ ਕਿ ਅੱਗੇ ਆਪਾਂ ਐਮਡੀ ਕਰ ਸਕਦੇ ਹਾਂ ਜਾਂ ਫਿਰ ਆਪਾਂ ਐਜ਼ ਅ ਸਿਵਲ ਸਰਵੈਂਟ ਜਾਂ ਯੂਪੀਐਸਸੀ, ਪੀਪੀਐਸਸੀ ਦੇ ਥਰੂ ਆਪਾਂ ਇਹ ਕਰ ਸਕਦੇ ਹਾਂ। ਸੋ ਅਗੇਨ ਮੈਂ ਇੱਕ ਡਿਸੀਜਨ ਲੈਣਾ ਸੀ, ਤਾਂ ਉਹ ਡਿਸੀਜਨ ਉਦੋਂ ਮੈਂ ਲਿੱਤਾ ਕਿ ਆਪਾਂ ਯੂਪੀਐਸਸੀ, ਪੀਪੀਐਸਸੀ ਦੇ ਵਿੱਚ ਆਪਾਂ ਮੈਂ ਪ੍ਰਿਪੇਅਰ ਕਰਾਂ। ਸੋ ਉਸ ਦੇ ਥਰੂ ਇਸ ਅ, ਅ, ਦੇ ਵਿੱਚ ਮੈਨੂੰ ਪੁਲਿਸ ਸਰਵਿਸਿਜ਼ ਦੇ ਵਿੱਚ ਮੈਨੂੰ ਅ, ਮੇਰਾ ਐਗਜ਼ਾਮ ਕਲੀਅਰ ਹੋਇਆ, ਤਾਂ ਮੈਂ ਇੱਥੇ ਸਰਵਿਸ ਦੇ ਵਿੱਚ ਆ ਗਿਆ। ਸੋ ਬੇਸਿਕਲੀ ਮੈਂ ਦੋ ਫੇਜ਼ਿਸ ਦੀ ਮੈਂ ਤਾਂ ਰਿਲੇਸ਼ਨ ਕਹਿ ਰਿਹਾ ਕਿ ਉਦੋਂ ਇੱਕ ਕੀ ਡਿਸਾਈਡ ਕੀਤਾ ਤੇ ਨੈਕਸਟ ਇਹਦੇ ਵਿੱਚ ਮੈਂ ਇੱਕ ਹੀ ਡਿਸੀਜਨ ਲਿੱਤਾ। ਸੋ ਤੁਹਾਡਾ ਵੀ ਇਸ ਤਰ੍ਹਾਂ ਹੀ, ਤੁਸੀਂ ਪਹਿਲਾਂ ਜ਼ਰੂਰੀ ਨਹੀਂ ਹੈ ਕਿ ਮੈਡੀਕਲ ਵਿੱਚ ਫੀਲਡ 'ਚ ਹੀ ਜਾਣਾ ਹੈ। ਜੇ ਤੁਹਾਨੂੰ ਇੰਟਰਸਟ ਕਰਦਾ ਜਾਓ, ਨੌਨ 'ਚ ਜਾਣਾ ਨੌਨ ਵਿੱਚ ਜਾਓ। ਇੰਜੀਨੀਅਰਿੰਗ ਦੀ ਗੱਲ ਕੀਤੀ ਹੈ ਅਰਸ਼ਦ ਅਲੀ ਸਾਹਿਬ ਨੇ, ਸੋ ਉਹ ਉਹਦੇ ਵਿੱਚ ਆਪਣੇ ਐਡਵੋਕੇਟ ਸਾਹਿਬ ਬੈਠੇ ਆ। ਲਾਅ ਤੁਸੀਂ ਐਜ਼ ਅ ਲਾਇਰ ਕਰ ਸਕਦੇ ਹੋ। ਬਿਜ਼ਨਸ ਦੇ ਵਿੱਚ ਵੀ ਤੁਸੀਂ ਐਕਸੈਲ ਕਰਨ ਦੇ ਲਈ, ਜੇ ਤੁਸੀਂ ਬਿਜ਼ਨਸ 'ਚ ਇੰਟਰਸਟਿਡ ਹੋ, ਫਿਰ ਵੀ ਤੁਸੀਂ ਐਜੂਕੇਸ਼ਨ ਨੂੰ ਜੇ ਇੰਪੋਰਟੈਂਸ ਦੋਗੇ। ਇਸ ਤਰ੍ਹਾਂ ਨਹੀਂ ਹੁੰਦਾ ਕਿ ਵੀ ਆਪਾਂ ਨੂੰ ਪੜ੍ਹਾਈ ਕਰਨ ਦੀ ਕੀ ਲੋੜ ਹੈ, ਕਿ ਜੇ ਆਪਾਂ ਕੋਈ ਬਿਜ਼ਨਸ ਹੀ ਕਰਨਾ ਹੈ, ਇਸ ਤਰ੍ਹਾਂ ਨਹੀਂ ਹੈ। ਸੋ ਤੁਸੀਂ ਤੁਹਾਨੂੰ ਸਕਿੱਲਸ ਇੰਨੇ ਐਜੂਕੇਸ਼ਨ ਦੇ ਥਰੂ ਮਿਲਦੇ ਹੈ, ਸੋ ਉਸ ਸਕਿੱਲਸ ਨੂੰ ਗੇਨ ਕਰਨ ਦੇ ਲਈ ਤੁਸੀਂ ਐਜੂਕੇਸ਼ਨ ਦਾ ਹੀ ਸਹਾਰਾ ਲੈ ਸਕਦੇ ਹੋ। ਸੋ ਮੈਂ ਥੋੜਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਸ ਤਰ੍ਹਾਂ ਹੀ ਇਹ ਦੋ ਤਿੰਨ ਗੱਲਾਂ ਫਿਰ ਰਿਪੀਟਲੀ ਕਵਾਂਗਾ ਕਿ ਹੁਣ ਤੁਸੀਂ ਇਹ ਜਿਹੜੇ ਸਾਲ ਦੋ ਸਾਲ ਹੈ, ਜਿਹੜਾ ਕੋਈ ਸਟੂਡੈਂਟ ਇਹ ਦੋ ਤਿੰਨ ਸਾਲਾਂ ਦੇ ਵਿੱਚ ਐਕਸ ਮਤਲਬ ਐਕਸਟਰਾ ਆਵਰਸ ਲਗਾ ਕੇ ਸਹੀ ਜਿਹੜੀ ਚੀਜ਼ਾਂ ਪੜ੍ਹ ਗਿਆ, ਤਾਂ ਉਹ ਐਗਜ਼ਾਮ ਦੇ ਵਿੱਚ ਥਰੂ ਹੋ ਜਾਂਦਾ ਹੈ। ਤਾਂ ਬੇਸਿਕਲੀ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਜਦੋਂ ਕੋਈ ਮੈਂ ਮੈਡੀਕਲ ਐਗਜ਼ਾਮ ਦਿੱਤਾ, ਤਾਂ ਮੈਂ ਉਸ ਦੀ ਗੱਲ ਕਰਾਂਗਾ, ਤਾਂ ਉਹਦੇ ਵਿੱਚ ਵੀ ਕਈ ਸਟੂਡੈਂਟਸ ਦਿੰਦੇ ਆ, ਕਈਆਂ ਦਾ ਹੋ ਜਾਂਦਾ ਹੈ, ਕਈਆਂ ਦਾ ਨਹੀਂ ਕਲੀਅਰ ਹੁੰਦਾ, ਬਟ ਮਿਹਨਤ ਸਾਰੇ ਕਰਦੇ ਆ। ਬਟ ਉਹ ਫਰਕ ਇਹ ਰਹਿ ਜਾਂਦਾ ਹੈ ਕਿ ਵੀ ਤੁਸੀਂ ਉਹਨੂੰ ਕਿਵੇਂ ਉਹਨੂੰ ਯਾਦ ਰੱਖਦੇ ਹੋ, ਰਿਪੀਟ ਕਰਦੇ ਹੋ, ਉਹਨੂੰ ਰਿਵੀਜ਼ਨ ਕਰਦੇ ਹੋ, ਟੈਸਟ ਟੈਸਟ ਦੇ ਕੇ ਆਪਣੇ ਆਪ ਨੂੰ ਸੈਲਫ ਇਵੈਲੂਏਟ ਕਰਦੇ ਹੋ। ਸੋ ਪ੍ਰੋਸੈਸ ਨਾਲ ਤੁਸੀਂ ਆਪਣੇ ਆਪ ਨੂੰ ਚੈੱਕ ਕਰਦੇ ਹੋ, ਤਾਂ ਫਿਰ ਤੁਸੀਂ ਜਦੋਂ ਫਾਈਨਲ ਐਗਜ਼ਾਮ ਦਿੰਦੇ ਹੋ, ਤੁਹਾਡੀ ਉੱਥੇ ਹੈਲਪ ਹੋ ਜਾਂਦੀ ਹੈ। ਸੋ ਇਹ ਚੀਜ਼ਾਂ ਤੁਸੀਂ ਕਰੋਗੇ ਤਾਂ ਤੁਹਾਨੂੰ ਵਿਦ ਟਾਈਮ ਪਤਾ ਲੱਗਦਾ ਰਹੇਗਾ, ਤੇ ਤੁਸੀਂ ਫॉर ਸ਼ੋਰ, ਮੈਨੂੰ ਲੱਗ ਰਿਹਾ ਸਾਰੇ ਬ੍ਰਾਈਟ ਸਟੂਡੈਂਟਸ ਨੇ। ਅ, ਅ, ਆਪਣੇ ਅ, ਮੈਨੂੰ ਯਾਸਿਨ ਅਲੀ ਸਾਹਿਬ ਨੇ ਵੀ ਦੱਸਿਆ ਹਿਸਟਰੀ ਬਾਰੇ ਸਕੂਲ ਦੀ ਕਿ ਕਿੰਨਾ ਇਹ ਸੈਂਚੁਰੀ ਓਲਡ ਸਕੂਲ ਹੈ। ਤਾਂ ਆਮ ਸ਼ੋਰ ਕਿ ਤੁਸੀਂ ਸਾਰੇ ਅ, ਸਾਰੇ ਜਿਨ੍ਹਾਂ ਨੇ ਲੈਕਚਰ ਦਿੱਤਾ, ਪਲੱਸ ਮੇਰੀ ਲੈਕਚਰ ਦਾ, ਤੁਸੀਂ ਅ, ਇਹਨੂੰ ਸਹੀ ਤਰੀਕੇ ਨਾਲ ਇਹਨੂੰ ਅ, ਜਿਹੜੀ ਗੱਲਾਂ ਨੂੰ ਲੈ ਕੇ ਜਾਓਗੇ, ਤਾਂ ਇਸ ਨੂੰ ਆਪਣੇ ਲਾਈਫ ਦੇ ਵਿੱਚ ਡਿਸਾਈਡ ਕਰਨ ਦੇ ਵਿੱਚ ਸ਼ਾਇਦ ਤੁਹਾਡੇ ਹੈਲਪ ਕਰੇ। ਤਾਂ ਹੁਣ ਐਜ਼ ਅ ਪੁਲਿਸ ਮੈਂ ਇੱਥੇ ਆਇਆ, ਤਾਂ at- ਮੈਂ ਤੁਹਾਡੇ ਲਈ ਇੱਕ ਦੋ ਗੱਲਾਂ ਅਵੇਅਰਨੈਸ ਦੀ ਕਰਾਂਗਾ। ਤੁਹਾਡੇ ਕੋਲ ਜੇ ਕਾਪੀ ਪੈਨ ਹੈ ਤਾਂ ਦੋ ਤਿੰਨ ਨੰਬਰ ਮੈਂ ਤੁਹਾਨੂੰ ਨੋਟ ਕਰਨ ਲਈ ਕਹਾਂਗਾ ਜੋ ਤੁਹਾਡੇ ਹੈਲਪ ਕਰ ਸਕਦੇ ਨੇ।
ਜੇ ਤੁਸੀਂ ਕਿਸੇ ਵੀ ਟਾਈਪ ਦੀ ਕਿਸੇ ਵੀ ਐਮਰਜੈਂਸੀ ਦੇ ਵਿੱਚ ਹੈਗੇ ਹੋ, ਆਪਾਂ ਨੂੰ ਹਾਲਾਂਕਿ ਕਈ ਵਾਰ ਨਹੀਂ ਪਤਾ ਹੁੰਦਾ ਕਿ ਵੀ ਸੌ ਨੰਬਰ ਪੁਲਿਸ ਦਾ, ਇੱਕ ਸੌ ਇੱਕ ਕਿਹਦਾ ਹੈ, ਐਂਬੂਲੈਂਸ ਦਾ ਕਿੰਨਾ, ਆਪਾਂ ਨੂੰ ਕਨਫਿਊਜ਼ਨ ਹੋ ਜਾਂਦੀ ਹੈ। ਸੋ ਇਹ ਤੁਹਾਡੇ ਨੌਲੇਜ ਲਈ ਸਿਰਫ, ਤੁਸੀਂ ਇਹ ਜਿਹੜੇ ਸੌ ਦੋ ਸੌ ਸਟੂਡੈਂਟਸ ਬੈਠੇ ਹੋ ਇਹਨਾਂ ਲਈ ਨਹੀਂ, ਤੁਸੀਂ ਆਪਣੇ ਸਕੂਲ ਦੇ ਵਿੱਚ ਵੀ ਦੱਸਣਾ। ਕੱਲ ਮਾਰਨਿੰਗ ਲੈਕਚਰ ਦੇ ਵਿੱਚ ਵੀ ਤੁਹਾਡੇ ਚੋਂ ਇੱਕ ਸਟੂਡੈਂਟ, ਜੋ ਮੈਂ ਇੱਕ ਦੋ ਨੰਬਰਸ ਕਵਾਂਗਾ, ਸਾਰਿਆਂ ਨੂੰ ਅਵੇਅਰ ਕਰਿਓ। ਇੱਕ ਸੌ ਬਾਰਾਂ ਨੰਬਰ ਪੁਲਿਸ ਹੈਲਪਲਾਈਨ ਨੰਬਰ ਹੈ, ਇੱਕ ਇੱਕ ਦੋ। ਸੋ ਤੁਸੀਂ ਕਿਸੇ ਵੀ ਸਿਚੁਏਸ਼ਨ 'ਚੋਂ ਇਕੱਲੇ ਹੋ, ਕੋਈ ਗੱਲ ਹੋ ਗਈ ਹੈ, ਤੁਸੀਂ ਬੇਝਿਜਕ ਇੱਕ ਇੱਕ ਦੋ, ਇੱਕ ਸੌ ਬਾਰਾਂ ਨੰਬਰ ਤੇ ਤੁਸੀਂ ਡਾਇਲ ਕਰ ਸਕਦੇ ਹੋ। ਸੋ ਪੁਲਿਸ ਤੁਹਾਨੂੰ ਰਿਸਪੌਂਡ ਕਰੇਗੀ ਇਮੀਡੀਏਟਲੀ। ਸਾਡਾ ਐਮਰਜੈਂਸੀ ਰਿਸਪੌਂਸ ਸਿਸਟਮ ਸਟਰੋਂਗ ਹੈ, ਰਿਸਪੌਂਸ ਟਾਈਮ ਬਹੁਤ ਥੋੜਾ ਹੈ, ਤਾਂ ਅਸੀਂ ਬੜੀ ਜਲਦੀ ਤੁਹਾਨੂੰ ਹੈਲਪ ਕਰਨ ਦੇ ਵਿੱਚ ਮਦਦ ਕਰਾਂਗੇ। ਇੱਕ ਸੌ ਬਾਰਾਂ ਤੋਂ ਇਲਾਵਾ ਤੁਹਾਨੂੰ ਜਿਵੇਂ ਬਹੁਤ ਸੋਸ਼ਲ ਮੀਡੀਆ ਵੱਧ ਗਿਆ ਹੈ, ਤੁਹਾਨੂੰ ਪਤਾ ਹੈ ਕਿ ਵੀ ਆਨਲਾਈਨ ਫਰਾਡਸ ਬਹੁਤ ਹੋ ਰਹੇ ਹੈ, ਲੋਕਾਂ ਦੇ ਪੈਸੇ ਕੱਟ ਜਾਂਦੇ ਨੇ ਅਕਾਊਂਟਸ ਵਿੱਚ, ਤਾਂ ਉਸ ਨੂੰ ਬਚਾਉਣ ਦੇ ਲਈ ਤੁਸੀਂ ਫੋਰ ਐਗਜ਼ਾਮਪਲ ਕਿਸੇ ਦੇ ਅਕਾਊਂਟ 'ਚੋਂ ਪੈਸਾ ਕੱਟ ਗਿਆ, ਕੋਈ ਤਾਂ ਕਲਿੱਕ ਹੋ ਗਿਆ, ਕੁਝ ਇਸ ਤਰ੍ਹਾਂ ਹੋ ਗਿਆ, ਤਾਂ ਇੱਕ ਨੌਂ ਤਿੰਨ ਜ਼ੀਰੋ, ਉੱਨੀ ਤੀਹ, ਇੱਕ ਨੌਂ ਤਿੰਨ ਜ਼ੀਰੋ ਤੁਸੀਂ ਇਮੀਡੀਏਟ ਕੰਪਲੇਂਟ ਕਰਨੀ ਹੈ। ਇਸ ਤੇ ਇੱਕ ਨੌਂ ਤਿੰਨ ਜ਼ੀਰੋ ਤੇ ਕਰਨਾ, ਤਾਂ ਜਿਹੜਾ ਪੈਸਾ ਫੋਰ ਐਗਜ਼ਾਮਪਲ ਕਿਸੇ ਦੇ ਅਕਾਊਂਟ ਚਲਾ ਗਿਆ ਤਾਂ ਉੱਥੇ ਉਹ ਫ੍ਰੀਜ਼ ਹੋ ਜਾਂਦਾ ਹੈ, ਤਾਂ ਉਹ ਅੱਗੇ ਨਹੀਂ ਜਾਊਗਾ, ਤਾਂ ਉਹ ਥੋੜਾ ਰਿਕਵਰ ਹੋ ਜਾਂਦਾ ਹੈ। ਮਤਲਬ ਤੁਹਾਨੂੰ ਮੈਂ ਹਲ ਥੋੜਾ ਥੋੜਾ ਦੱਸ ਰਿਹਾ ਕਿ ਥੋੜੀ ਇੱਥੇ ਹੈਲਪ ਹੋ ਜਾਏਗੀ। ਸੋ ਆਹ ਦੋ ਨੰਬਰਸ ਹੋ ਗਏ। ਇਸ ਤੋਂ ਇਲਾਵਾ ਇੱਕ ਨੰਬਰ ਹੈਗਾ, ਡਰੱਗ ਹੈਲਪਲਾਈਨ ਨੰਬਰ ਹੈ, ਉਹ ਆਪਣੇ ਪੰਜਾਬ ਦਾ, ਇਹ ਵੀ ਤੁਸੀਂ ਨੋਟ ਕਰ ਲਓ, ਨੌਂ ਸੱਤ ਸੱਤ ਨੌਂ ਸੌ ਦੋ ਸੌ, ਸੌ ਦੋ ਸੌ, ਇੱਕ ਸੌ ਦੋ ਸੌ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਦੋ ਜ਼ੀਰੋ ਜ਼ੀਰੋ। ਸੋ ਇਹ ਬੇਸਿਕਲੀ ਇਹਦੇ ਵਿੱਚ ਆਪਾਂ ਨੂੰ ਝਿਜਕ ਰਹਿੰਦੀ ਹੈ ਕਿ ਵੀ ਆਪਾਂ ਡਰੱਗ ਹੈਲਪਲਾਈਨ ਨੰਬਰ ਤੇ ਕਾਲ ਕਰੀਏ, ਨਾ ਕਰੀਏ, ਅਸੀਂ ਕਿਉਂ ਕਿਸੇ ਬਾਰੇ ਦੱਸੀਏ ਕਿ ਸਾਨੂੰ ਕੋਈ ਕੱਲ ਸਾਡੇ ਤੇ ਐਕਸ਼ਨ ਲੈ ਲੇ। ਸੋ ਮੈਂ ਤੁਹਾਨੂੰ ਇਹਦੇ ਵਿੱਚ ਇੱਕੋ ਲਾਈਨ 'ਚ ਦੱਸਾਂਗਾ ਕਿ ਇਹ ਡਰੱਗ ਹੈਲਪਲਾਈਨ ਨੰਬਰ ਪੰਜਾਬ ਲੈਵਲ ਦਾ ਸੇਫ ਪੰਜਾਬ ਹੈਲਪਲਾਈਨ ਨੰਬਰ ਹੈ। ਇਹ ਚੰਡੀਗੜ੍ਹ ਦੇ ਵਿੱਚ ਇਹਨੂੰ ਮੋਨੀਟਰ ਹੁੰਦਾ ਹੈ ਜਾਂ ਹੈਂਡਲ ਹੁੰਦਾ ਹੈ। ਇਸ ਵਿੱਚ ਕੁਝ ਵੀ ਇਸ ਵਿੱਚ ਕੁਝ ਵੀ ਅ, ਤੁਹਾਨੂੰ ਕੋਈ ਇਨਫੋਰਮੇਸ਼ਨ ਹੈ ਡਰੱਗਸ ਰਿਲੇਟਡ, ਕੋਈ ਡਰੱਗਸ ਬੱਚਾ ਕਰ ਰਿਹਾ ਹੈ ਜਾਂ ਕੋਈ ਵੱਡਾ ਕਰ ਰਿਹਾ ਹੈ ਜਾਂ ਕੋਈ ਡਰੱਗਸ ਵੇਚਦਾ ਹੈ ਜਾਂ ਕੋਈ ਤੁਹਾਨੂੰ ਸ਼ੱਕ ਵੀ ਹੈ, ਜੇ ਫੋਰ ਐਗਜ਼ਾਮਪਲ ਕਿ ਮਤਲਬ ਇਹ ਕਰਦਾ ਹੈ, ਇਹ ਇਨਵੋਲਵਡ ਹੈ, ਸੋ ਤੁਸੀਂ ਇਸ ਨੰਬਰ ਦੇ ਉੱਪਰ WhatsApp message ਕਰ ਸਕਦੇ ਹੋ, ਕਾਲ ਕਰਕੇ ਦੱਸ ਸਕਦੇ ਹੋ। ਤਾਂ ਇਹਦੇ ਵਿੱਚ ਸੌ ਪਰਸੈਂਟ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਰਿਵੀਲ ਨਹੀਂ ਕੀਤੀ ਜਾਂਦੀ, ਇਹ ਕਿਸੇ ਅਹ, ਕਿਤੇ ਨੋਟ ਨਹੀਂ ਕੀਤੀ ਜਾਂਦੀ ਕਿ ਤੁਸੀਂ ਕੌਣ ਹੈ, ਕੋਈ ਮਤਲਬ ਕਿਸ ਤਰ੍ਹਾਂ, ਇਹ ਕਿਸੇ ਚੀਜ਼ ਬਾਹਰ ਨਹੀਂ ਆਉਂਦੀ। ਸੋ ਤੁਸੀਂ ਬੇਝਿਜਕ ਅ, ਪੁਲਿਸ ਦੀ ਹੈਲਪ ਆਊਟ ਕਰ ਸਕਦੇ ਹੋ ਇਹ ਨੰਬਰ ਤੇ ਕਾਲ ਕਰਕੇ। ਸਾਨੂੰ ਬਹੁਤ ਅੱਛਾ ਰਿਸਪੌਂਸ ਆ ਰਿਹਾ, ਅਸੀਂ ਐਕਸ਼ਨ ਵੀ ਲੈ ਰਹੇ ਹਾਂ। ਸੋ ਸਾਡੀ ਜਿਹੜੀ ਯੁੱਧ ਨਸ਼ੇ ਵਿਰੁੱਧ ਕੈਂਪੇਨ ਹੈ, ਉਹ ਬੜੀ ਸਕਸੈਸਫੁਲ ਹੋਈ ਹੈ ਇਸ ਨੰਬਰ ਦੇ ਥਰੂ ਵੀ। ਸੋ ਤੁ- ਤੁਹਾਡਾ ਸਹਿਯੋਗ ਵੀ ਚਾਹੀਦਾ ਤੁਹਾਨੂੰ ਤੁਹਾਡੀ ਤੁਸੀਂ ਆਪਣੇ ਪੇਰੈਂਟਸ ਨੂੰ ਵੀ ਜਾ ਕੇ ਇਹ ਸਾਰੇ ਨੰਬਰਸ ਨਾਲ ਕਾਈਂਡਲੀ ਇਹ ਦੱਸਿਓ। ਸੋ ਲਾਸਟ ਵਿੱਚ ਮੈਂ ਫੇਰ ਅ, ਤੁਹਾਨੂੰ ਸਾਰਿਆਂ ਨੂੰ ਆਲ ਦਾ ਬੈਸਟ ਵਿਸ਼ ਕਰਨਾ ਚਾਹਨਾ। ਮੈਨੂੰ ਆਮ ਸ਼ੋਰ ਕਿ ਵੀ ਆਪਾਂ ਅ, ਤੁਸੀਂ ਸਾਰੇ ਅ, ਸ- ਵਧੀਆ ਆਪਣੇ ਲਾਈਫ ਦੇ ਵਿੱਚ ਜੋ ਮਰਜ਼ੀ ਤੁਸੀਂ ਚੂਜ਼ ਕਰੋ, ਤੁਸੀਂ ਐਕਸੈਲ ਕਰਨਾ ਆਪਣੇ ਉਸ ਫੀਲਡ ਦੇ ਵਿੱਚ। ਉਹੀ ਇੱਕ ਲਾਈਫ ਦਾ ਇੱਕ ਮਕਸਦ ਹੁੰਦਾ ਹੈ ਕਿ ਤੁਸੀਂ ਕੋਈ ਫੀਲਡ ਚੂਜ਼ ਕਰੋ, ਉਸ ਦੇ ਵਿੱਚ ਬੈਸਟ ਹੋ।
ਤਾਂ ਇੱਥੇ ਹੀ ਤੁਸੀਂ ਅਦਰਵਾਈਜ਼ ਵੀ ਕਿਸੇ ਵੀ ਟਾਈਮ ਆ ਕੇ ਮੇਰੇ ਆਫਿਸ, ਐਸਐਸਪੀ ਆਫਿਸ ਠੰਡੀ ਠੰਡੀ ਸੜਕ ਦੇ ਉੱਪਰ ਹੈ, ਉੱਥੇ ਮੇਰਾ ਵਿੱਚ ਆਫਿਸ ਹੈਗਾ। ਤੁਸੀਂ ਕਿਸੇ ਵੀ ਟਾਈਮ ਆ ਕੇ ਕੋਈ ਕਰੀਅਰ ਰਿਲੇਟਡ ਕੋਈ ਐਡਵਾਈਸ ਦੀ ਲੋੜ ਹੈ ਤਾਂ ਤੁਸੀਂ ਕਿਸੇ ਵੀ ਟਾਈਮ ਆ ਕੇ ਮੈਨੂੰ ਮਿਲ ਸਕਦੇ ਹੋ। Thank you very much.